ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਦੁਪਹਿਰ ਜਾਣੀ ਕਿ ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਪੰਜਾਬ ਦੇ ਮੌਸਮ ਦੇ ਵਿੱਚ ਕੀ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ, ਜੋ ਪੱਛਮੀ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ, ਉਹਦਾ ਕੀ ਹਲਚਲ ਪੰਜਾਬ ਦੇ ਵਿੱਚ ਹੋਣ ਵਾਲੀ ਹੈ ਤੇ ਆਉਂਦੇ ਕੁਝ ਘੰਟੇ ਦੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਬਣਨਗੇ, ਸ਼ਾਮ ਤੱਕ ਦੀ ਰਿਪੋਰਟ ਤੁਹਾਡੇ ਤੱਕ ਸਾਂਝੀ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓ ਦੇਖ ਰਹੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ, ਤੁਹਾਡੇ ਸਿਰ ਮੌਕੇ ਸਿਰ ਜਾਣਕਾਰੀ ਵਾਸਤੇ ਨੋਟੀਫਿਕੇਸ਼ਨ ਆ ਸਕੇ, ਤੁਸੀਂ ਮੌਕੇ ਸਿਰ ਜਾਣਕਾਰੀ ਲੈ ਕੇ ਉਸ ਨੂੰ ਇੰਪਲੀਮੈਂਟ ਕਰ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਫਿਲਹਾਲ ਪੰਜਾਬ ਦੇ ਵਿੱਚ ਜੋ ਪੱਛਮੀ ਸਿਸਟਮ ਸੀ, ਕਿਤੇ ਨਾ ਕਿਤੇ ਉਹ ਮਾਝੇ ਵਾਲੇ ਖੇਤਰ ਦੇ ਵਿੱਚ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਜ਼ੂਮ ਕਰਕੇ ਦਿਖਾ ਦਿੰਦੇ ਤੁਹਾਨੂੰ ਇਹ ਇਮੇਜ ਪੰਜਾਬ ਦੀ। ਤਾਜ਼ਾ ਸੈਟਲਾਈਟ ਇਮੇਜ ਹੈ ਜੀ ਸਾਢੇ ਤਿੰਨ ਵਜੇ ਅੱਜ ਦੁਪਹਿਰ ਦੀ, ਜਿਸ ਦੇ ਵਿੱਚ ਕਿ ਸਾਫ਼ ਦਿਖਾਈ ਦੇ ਰਿਹਾ ਜੋ ਪੱਛਮੀ ਸਿਸਟਮ ਸੀ ਉਹ ਕਿਤੇ ਨਾ ਕਿਤੇ ਪਹਾੜੀ ਖੇਤਰਾਂ ਦੇ ਵਿੱਚ ਪੂਰਨ ਤੌਰ ਤੇ ਐਕਟੀਵੇਟ ਹੋ ਚੁੱਕਿਆ ਹੈ ਤੇ ਕਿਤੇ ਨਾ ਕਿਤੇ ਮਾਝੇ ਵਾਲੇ ਖੇਤਰ ਵਿੱਚ ਵੀ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਕਿ ਤਿੰਨ ਵਜੇ ਦੇ ਨੇੜੇ ਤੇੜੇ ਜੋ ਇੱਕ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ, ਉਹਦੇ ਵਿੱਚ ਮਾਝੇ ਦਾ ਖੇਤਰ ਅਤੇ ਮਾਲਵੇ ਦਾ ਖੇਤਰ, ਮਾਲਵੇ ਦੇ ਖੇਤਰ ਦੇ ਵਿੱਚ ਫਿਲਹਾਲ ਟੁੱਟਵੀਂ ਬੱਦਲਵਾਈ ਦਿਖਾਈ ਦੇ ਰਹੀ ਹੈ, ਪਰ ਮਾਝੇ ਦੇ ਖੇਤਰ ਵਿੱਚ ਕਿਤੇ ਨਾ ਕਿਤੇ ਪੂਰਨ ਤੌਰ ਤੇ ਪੱਛਮੀ ਸਿਸਟਮ ਐਕਟੀਵੇਟ ਹੋ ਗਿਆ ਹੈ ਤੇ ਆਉਂਦੇ ਕੁਝ ਘੰਟੇ ਦੇ ਵਿੱਚ ਇਹ ਦੁਆਬੇ ਵੱਲ ਨੂੰ ਕੂਚ ਕਰੇਗਾ ਤੇ ਦੁਆਬੇ ਦੇ ਵਿੱਚ ਇਸ ਦਾ ਅਸਰ ਘੱਟ ਹੋਵੇਗਾ। ਕਿਤੇ ਨਾ ਕਿਤੇ ਦੱਖਣੀ ਪੰਜਾਬ ਅਤੇ ਉੱਤਰੀ ਪੰਜਾਬ ਯਾਨੀ ਕਿ ਮਾਲਵੇ ਤੇ ਮਾਝੇ ਦੇ ਖੇਤਰਾਂ ਦੇ ਵਿੱਚ ਇਸ ਦਾ ਪੂਰਾ ਜ਼ੋਰ ਬਣਿਆ ਰਹੇਗਾ। ਤਿੰਨ ਵਜੇ ਦੇ ਨੇੜੇ ਤੇੜੇ ਕਿਤੇ ਨਾ ਕਿਤੇ ਹਲਕੀ ਕਿਣਮਣ ਕਾਣੀ ਮਾਝੇ ਦੇ ਖੇਤਰ ਵਿੱਚ ਤੇ ਸ਼ਾਮ ਦੇ ਵੇਲੇ ਹੁੰਦੇ ਹੁੰਦੇ ਕਿਤੇ ਨਾ ਕਿਤੇ ਸੈਂਟਰਲ ਪੰਜਾਬ ਦੇ ਵਿੱਚ ਲੁਧਿਆਣੇ ਦੇ ਨੇੜੇ ਤੇੜੇ, ਫਾਜ਼ਿਲਕਾ, ਫਰੀਦਕੋਟ, ਤਰਨਤਾਰਨ, ਮੁਕਤਸਰ, ਬਠਿੰਡਾ, ਇਹਨਾਂ ਏਰੀਆ ਦੇ ਵਿੱਚ ਕਿਤੇ ਨਾ ਕਿਤੇ ਟੁੱਟਵੀਂ ਬੱਦਲਵਾਈ ਦੇ ਨਾਲ ਹਲਕੀ ਫੁਲਕੀ ਕਿਣਮਣ ਕਾਣੀ ਤੇ ਹਲਕੀ ਫੁਲਕੀ ਗਰਜ ਚਮਕ ਦੇ ਛਿੱਟੇ ਪੈਂਦੇ ਹੋਏ ਦਿਖਾਈ ਦੇ ਰਹੇ ਨੇ। ਤੇ ਇਹਨਾਂ ਦੇ ਨਾਲ ਨਾਲ ਅਗਰ ਗੱਲ ਕਰੀਏ ਹਵਾਵਾਂ ਦੀ, ਹਵਾਵਾਂ ਦੀ ਗਤੀ ਵੀ ਕਿਤੇ ਨਾ ਕਿਤੇ ਤੀਹ ਚਾਲੀ ਕਿਲੋਮੀਟਰ ਦੀ ਸਪੀਡ ਦੇ ਵਿੱਚ ਟੁੱਟਵੇਂ ਟੁੱਟਵੇਂ ਏਰੀਆ ਦੇ ਵਿੱਚ ਚੱਲਣ ਦੀ ਉਮੀਦ ਦਿਖਾਈ ਦੇ ਰਹੀ ਹੈ, ਕਿਉਂਕਿ ਪੱਛਮੀ ਸਿਸਟਮ ਆਉਣ ਦੇ ਨਾਲ ਕਿਤੇ ਨਾ ਕਿਤੇ ਇੱਕ ਜੋ ਦਬਾਅ ਵਾਲਾ ਕੇਂਦਰ ਹੈ ਉਹ ਪੰਜਾਬ ਦੇ ਉੱਪਰਲੇ ਪਾਸੇ ਸਥਾਪਿਤ ਹੁੰਦਾ ਦਿਖਾਈ ਦੇ ਰਿਹਾ ਹੈ, ਜੋ ਕਿ ਪਹਾੜੀ ਖੇਤਰ ਦੇ ਨੇੜੇ ਤੇੜੇ ਹੈ, ਜਿਨ੍ਹਾਂ ਕਾਰਨ ਪੰਜਾਬ ਦੇ ਉੱਤਰੀ ਖੇਤਰ ਮਾਝੇ ਦੇ ਵਿੱਚ ਅਤੇ ਥੋੜ੍ਹੀ ਬਹੁਤੀ ਬੈਲਟ ਪਾਕਿਸਤਾਨ ਨੂੰ ਟੱਚ ਕਰਦੀ ਹੋਈ ਮਾਲਵੇ ਦੇ ਖੇਤਰ ਵਿੱਚ ਮੀਂਹ ਕਣੀ ਤੇ ਤੇਜ਼ ਹਨੇਰੀਆਂ ਅੱਜ ਦੁਪਹਿਰ ਤੋਂ ਲੈ ਕੇ ਰਾਤ ਦੇ ਵੇਲੇ ਤੱਕ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤੇ ਸੈਂਟਰਲ ਪੰਜਾਬ ਦੇ ਵਿੱਚ ਵੀ ਕਿਣਮਣ ਕਾਣੀ ਦੇ ਅਸਾਰ ਪੰਜਾਬ ਸ਼ਾਮ ਦੇ ਛੇ ਸੱਤ ਵਜੇ ਤੱਕ ਬਣੇ ਹੋਏ ਨੇ। ਫਿਲਹਾਲ ਦੁਆਬੇ ਦਾ ਖੇਤਰ ਇਸ ਤੋਂ ਸੱਖਣਾ ਹੈ। ਸਿਰਫ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਕਿਣਮਣ ਕਾਣੀ ਹੋ ਸਕਦੀ ਹੈ। ਬਾਕੀ ਹੁਸ਼ਿਆਰਪੁਰ ਤੋਂ ਅੱਗੇ ਬਲਾਚੌਰ, ਅਨੰਦਪੁਰ, ਕੀਰਤਪੁਰ, ਰੋਪੜ, ਮੋਹਾਲੀ, ਕੁਰਾਲੀ, ਮੋਰਿੰਡਾ, ਇਹਨਾਂ ਏਰੀਆ ਦੇ ਵਿੱਚ ਕਿਤੇ ਨਾ ਕਿਤੇ ਬਚਾਅ ਦਿਖਾਈ ਦੇ ਰਿਹਾ ਹੈ। ਤੇ ਇਹ ਸੀਗੀ ਅੱਜ ਦੁਪਹਿਰ ਦੀ ਰਿਪੋਰਟ। ਬਾਕੀ ਸ਼ਾਮ ਦੀ ਰਿਪੋਰਟ ਦੀ ਜਾਣਕਾਰੀ ਤੁਹਾਡੇ ਤੱਕ ਛੇ ਸੱਤ ਵਜੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੇ ਚੈ ਬਣੇ ਰਹੋ ਚੈਨਲ ਵੈਦਰ ਅਪਡੇਟ ਤੁਹਾਡੇ ਨਾਲ ਤੇ ਬਾਕੀ ਜੋ ਵੀ ਰਿਪੋਰਟ ਹੋਵੇਗੀ ਤੁਹਾਡੇ ਤੱਕ ਪਹੁੰਚਦੀ ਕਰ ਦਿੱਤੀ ਜਾਵੇਗੀ। ਧੰਨਵਾਦ ਸਾਰਿਆਂ ਦਾ ਜੀ।